P P C C ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਾਈਵ ਹੋ ਕੇ ਕੁਝ ਜਾਣਕਾਰੀ ਸਾਂਝੀ ਕਰਦੇ ਨੇ। ਉਸ ਜਾਣਕਾਰੀ ਦੇ ਵਿੱਚ ਖਾਸ ਕਰਕੇ ਅਕਾਲੀ ਦਲ ਔਰ ਉਸ ਤੋਂ ਵੀ ਜ਼ਿਆਦਾ ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਹੁੰਦਾ, ਪਰ ਹੁਣ ਉਹ ਲਾਈਵ ਹੋ ਕੇ ਦਿੱਤੀ ਜਾਣਕਾਰੀ ਰਾਜਾ ਵੜਿੰਗ ਨੂੰ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ, ਪੀਪੀਸੀਸੀ ਪ੍ਰਧਾਨ ਨੂੰ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਸਪੋਕਸਪਰਸਨ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਿੱਧੇ ਨਿਸ਼ਾਨੇ ਜਿਹੜੇ ਨੇ ਉਹ ਕਾਂਗਰਸ ਸਰਕਾਰ ਦੇ ਉੱਤੇ, ਖਾਸ ਕਰਕੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਸਾਧੇ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ aam aadmi party ਦੇ ਨਾਲ ਰਲ ਚੁੱਕੇ ਨੇ, ਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਦਾ ਗੱਠਜੋੜ ਹੋ ਚੁੱਕਿਆ ਹੈ। ਇਸ ਵਾਸਤੇ ਉਹ ਪੰਜਾਬ ਦੇ ਮੁੱਖ ਮੰਤਰੀ ਯਾਨੀ ਕਿ ਸੀਐਮ bhagwant mann ਦੇ ਖਿਲਾਫ ਤਾਂ ਹਰਗਿਜ਼ ਨਹੀਂ ਬੋਲਣਗੇ, ਪਰ ਹੁਣ ਉਹ ਅਕਾਲੀ ਦਲ ਦੇ ਵੱਲ ਬੋਲਣਾ ਸ਼ੁਰੂ ਕਰ ਗਏ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜੋ ਇਤਰਾਜ਼ ਖੜਾ ਹੋਇਆ ਆ, ਉਸ ਇਤਰਾਜ਼ ਦੇ ਉੱਤੇ ਸ਼ਾਇਦ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ। ਦਰਅਸਲ ਇਹ ਮਾਮਲਾ ਲੰਘੇ ਕੱਲ ਭੜਕਿਆ ਸੀ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲਾਈਵ ਹੋ ਕੇ ਇਹ ਇਲਜ਼ਾਮ ਲਾਇਆ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਨਾਲ ਫੋਨ ਦੇ ਉੱਤੇ ਰਾਬਤਾ ਕਾਇਮ ਕੀਤਾ ਔਰ ਉਹਨਾਂ ਦੇ ਰਾਬਤਾ ਕਾਇਮ ਕਰਨ ਤੋਂ ਬਾਅਦ ਹੀ ਰੋਹਤਕ ਦੇ ਪੀਜੀਆਈ ਤੋਂ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਪ੍ਰਿਤਪਾਲ ਸਿੰਘ ਨੂੰ ਟ੍ਰਾਂਸਫਰ ਕੀਤਾ ਗਿਆ। ਖੈਰ, ਇਸ ਚੀਜ਼ ਦੇ ਉੱਤੇ ਇਤਰਾਜ਼ ਖੜਾ ਕਰਦੇ ਹੋਏ ਉਹਨਾਂ ਨੇ ਸਾਫ਼ ਕਿਹਾ ਸੀ ਕਿ ਅਕਾਲੀ ਦਲ ਦੇ ਲਿੰਕਸ ਜਿਹੜੇ ਨੇ ਉਹ ਅਜੇ ਤੱਕ ਹਰਿਆਣੇ ਦੀ ਸਰਕਾਰ ਦੇ ਨਾਲ ਨੇ ਔਰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਸਾਨ ਅੰਦੋਲਨ ਦੇ ਉੱਤੇ ਹੁੰਦੇ ਤਸ਼ੱਦਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਜੋੜਿਆ ਸੀ। ਖੈਰ, ਉਸ ਤੋਂ ਬਾਅਦ ਸੀਨੀਅਰ ਸਪੋਕਸਪਰਸਨ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ ਔਰ ਉਹਨਾਂ ਨੇ ਕੁਝ ਜਾਣਕਾਰੀਆਂ ਸਪਸ਼ਟ ਕੀਤੀਆਂ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਜਵਾਬ ਦਿੰਦਿਆਂ ਕਿਹਾ ਹੈ ਕਿ ਸਿਰਫ ਗ੍ਰਹਿ ਮੰਤਰੀ ਅਨਿਲ ਵਿਜ ਦੇ ਨਾਲ ਗੱਲਬਾਤ ਨਹੀਂ ਸੀ ਕੀਤੀ ਗਈ, ਫੋਨ ਸਿਰਫ ਗ੍ਰਹਿ ਮੰਤਰੀ ਨੂੰ ਨਹੀਂ ਸੀ ਕੀਤਾ ਗਿਆ, ਸਗੋਂ ਹਰਿਆਣਾ ਦੇ ਕਈ ਕਾਂਗਰਸੀ ਲੀਡਰਾਂ ਨੂੰ ਵੀ ਫੋਨ ਜਿਹੜਾ ਆ ਉਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਉਸੇ ਵੇਲੇ ਕੀਤਾ ਗਿਆ ਸੀ ਤਾਂ ਕਿ ਹਾਲਾਤਾਂ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਕੀਤੀਆਂ ਜਾਣ। ਪਰ ਇਸ ਬਾਰੇ ਬਕੌਲ ਅਰਸ਼ਦੀਪ ਕਲੇਰ ਰਾਜਾ ਵੜਿੰਗ ਨੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਖੈਰ, ਇਸ ਮਾਮਲੇ ਨੂੰ ਲੈ ਕੇ ਸਿੱਧੇ ਨਿਸ਼ਾਨੇ ਸਾਧੇ ਗਏ ਨੇ। ਹਾਲਾਂਕਿ ਕੱਲ ਤੱਕ ਅਕਾਲੀ ਦਲ ਦੇ ਉੱਤੇ, ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਸੀ, ਨਾ ਸਿਰਫ ਕਾਂਗਰਸੀਆਂ ਵੱਲੋਂ ਪਰ ਕਈ ਲੋਕ ਵੀ ਜਿਹੜੇ ਨੇ ਉਹ ਅਕਾਲੀ ਦਲ ਨੂੰ ਗਲਤ ਠਹਿਰਾਉਣ ਲੱਗ ਗਏ ਸੀ। ਖੈਰ, ਆਖਰਕਾਰ ਹੁਣ ਅਰਸ਼ਦੀਪ ਕਲੇਰ ਨੇ ਵੀ ਕੁਝ ਜਾਣਕਾਰੀ ਸਪਸ਼ਟ ਕੀਤੀ ਔਰ ਨਾਲ ਦੀ ਨਾਲ ਇਹ ਵੀ ਇਲਜ਼ਾਮ ਲਗਾਇਆ ਹੈ ਕਿ ਪੰਜਾਬ ਦੀ ਸਰਕਾਰ ਦੇ ਨਾਲ ਕਾਂਗਰਸ ਹੁਣ ਰਲ ਚੁੱਕੀ ਹੈ, ਇਸ ਵਾਸਤੇ ਪੰਜਾਬ ਸਰਕਾਰ ਨੂੰ, cm bhagwant mann ਨੂੰ ਜਾਂ ਫਿਰ aam aadmi party ਨੂੰ ਕਾਂਗਰਸ ਪਾਰਟੀ ਕੁਝ ਨਹੀਂ ਕਹਿੰਦੀ, ਨਾ ਹੀ ਕੁਝ ਕਹਿ ਸਕਦੀ ਹੈ। ਔਰ ਉਹਨਾਂ ਨੇ ਆ ਵੀ ਕਿਹਾ ਕਿ ਲੰਘੇ ਦਿਨ ਐਸਐਸਪੀ ਆਫਿਸ ਦੇ ਬਾਹਰ ਸੰਗਰੂਰ ਐਸਐਸਪੀ ਆਫਿਸ ਦੇ ਬਾਹਰ ਜੋ ਕਾਂਗਰਸ ਨੇ ਧਰਨਾ ਲਗਾਇਆ, ਉਹ ਬੇਮਤਲਬ ਸੀਗਾ। ਜੇ ਕੰਮ ਹੀ ਕਰਵਾਉਣਾ ਸੀ ਤੇ ਆਪਣੇ ਮਿੱਤਰ ਯਾਨੀ ਕਿ ਸੀਐਮ bhagwant mann ਨੂੰ ਕਹਿ ਕੇ ਕੰਮ ਕਰਵਾਇਆ ਜਾ ਸਕਦਾ ਸੀ, ਇਹ ਅਰਸ਼ਦੀਪ ਕਲੇਰ ਕਹਿੰਦੇ ਨਜ਼ਰ ਆ ਰਹੇ ਨੇ। ਸਿੱਧੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਉੱਤੇ ਔਰ ਖਾਸ ਕਰਕੇ ਪੀਪੀਸੀਸੀ ਪ੍ਰਧਾਨ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ। ਦੋਵੇਂ ਪਾਰਟੀਆਂ ਦੇ ਵਿੱਚ ਵਿਵਾਦ ਜਿਹੜਾ ਹੈ ਉਹ ਵੱਡੇ ਪੱਧਰ ਤੇ ਛਿੜ ਚੁੱਕਿਆ। ਆਖਿਰ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਦੇਖੋ, ਕੱਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਰਾਤ ਆਪਣੀ ਗੱਡੀ ਚੋਂ ਲਾਈਵ ਹੋਏ ਤੇ ਬੜੇ ਦੁਖੀ ਦਿਖਾਈ ਦਿੱਤੇ। ਦੁਖੀ ਕਿਸ ਗੱਲ ਤੋਂ? ਕਿ ਪੰਜਾਬ ਦਾ ਉਹ ਨੌਜਵਾਨ, ਗੁਰਸਿੱਖ ਨੌਜਵਾਨ ਪ੍ਰੀਤਪਾਲ, ਜਿਹਨੂੰ ਖਨੌਰੀ ਬਾਰਡਰ ਤੋਂ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਸੀ ਬੋਰੀ 'ਚ ਪਾ ਕੇ, ਜਿਹਦੀ ਕੁੱਟਮਾਰ ਹੋਈ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ, ਨੱਕ ਦੀ ਹੱਡੀ ਤੋੜਤੀ, ਸਿਰ 'ਚ ਸੱਟਾਂ ਨੇ, ਉਹਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਯਤਨਾਂ ਸਦਕਾ ਪੀਜੀਆਈ ਰੋਹਤਕ ਤੋਂ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ। ਔਰ ਇਸ ਗੱਲ ਤੇ ਨਾਰਾਜ਼ਗੀ ਕਿ ਭਾਈ ਬਿਕਰਮ ਮਜੀਠੀਆ ਨੇ ਕਿਉਂ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ, ਕਾਂਗਰਸ ਨੂੰ ਤਾਂ ਸਿਆਸਤ ਕਰਨ ਦਾ ਮੌਕਾ ਹੀ ਨਹੀਂ ਲੱਗਿਆ। ਮੈਂ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਹੁੰਦੀ ਹੈ ਲੀਡਰਸ਼ਿਪ ਕੁਆਲਿਟੀ। ਇੱਕ ਲੀਡਰ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨੇ ਪੰਜਾਬ ਦੇ ਇੱਕ ਗੁਰਸਿੱਖ ਪਰਿਵਾਰ ਦਾ ਦਰਦ ਸਮਝਿਆ ਤੇ ਆਪਣੇ ਤੇ ਗੱਲ ਲੈ ਕੇ, ਆਪਣੀ ਜ਼ਿੰਮੇਵਾਰੀ ਲੈ ਕੇ ਉੱਥੇ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ, ਗ੍ਰਹਿ ਮੰਤਰੀ ਅਨਿਲ ਵਿਜ ਸਾਹਿਬ ਨਾਲ, ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਤੇ ਨੌਜਵਾਨ ਨੂੰ ਪੰਜਾਬ ਲਿਆਂਦਾ ਲੋਕਾਂ ਵਾਸਤੇ, ਲੋਕਾਂ ਦੇ ਦਰਦ ਕਰਕੇ। ਤੇ ਇੱਕ ਲੀਡਰ ਰਾਜਾ ਵੜਿੰਗ ਸਾਹਿਬ, ਜਿਹੜੇ ਆਪਣੇ ਨਿੱਜੀ ਮੁਫਾਦਾਂ ਕਰਕੇ ਰਾਤ ਦੇ ਹਨੇਰਿਆਂ 'ਚ ਉਰੇ ਜਾ ਕੇ aam aadmi party ਨਾਲ, ਮੁੱਖ ਮੰਤਰੀ ਨਾਲ ਮੁਲਾਕਾਤ ਕਰਦੇ ਨੇ ਕਿ ਕਿਤੇ ਭਾਈ ਬੱਸਾਂ ਦੀ ਬੋਡੀਆਂ ਵਾਲਾ ਕੇਸ ਨਾ ਖੋਲ ਦਿਓ। ਮੈਂ ਅੱਜ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਕੋਈ ਬਿਕਰਮ ਮਜੀਠੀਆ ਸਾਹਿਬ ਨੇ ਕੱਲੀ ਅਨਿਲ ਵਿਜ ਸਾਹਿਬ ਨਾਲ ਨਹੀਂ ਗੱਲ ਕੀਤੀ। ਹੁਣ ਜੇ ਤੁਹਾਨੂੰ ਨਹੀਂ ਪਤਾ ਤਾਂ ਅਸੀਂ ਕੀ ਕਰੀਏ? ਗੱਲ ਤਾਂ ਹੁੱਡਾ ਸਾਹਿਬ ਨਾਲ ਵੀ ਕੀਤੀ ਸੀ, ਕਿਉਂਕਿ ਰੋਹਤਕ ਜ਼ਿਲ੍ਹਾ ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ, ਕਾਂਗਰਸ ਦੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਦਾ ਜ਼ਿਲ੍ਹਾ। ਗੱਲ ਤਾਂ ਚੌਟਾਲਾ ਸਾਹਿਬ ਨਾਲ ਵੀ ਕੀਤੀ ਸੀ ਔਰ ਜੋ ਕੁਝ ਕੀਤਾ ਪਰਿਵਾਰ ਦੀ ਹਾਜ਼ਰੀ 'ਚ ਕੀਤਾ, ਪਰਿਵਾਰ ਦੇ ਕਹਿਣ ਤੇ ਕੀਤਾ, ਪਰਿਵਾਰ ਦੀ ਸਹਿਮਤੀ ਨਾਲ ਕੀਤਾ। ਪਰ ਹਾਂ, ਅੱਜ ਸਵਾਲ ਤਾਂ ਰਾਜਾ ਵੜਿੰਗ ਨੂੰ ਹੈ, ਕਾਂਗਰਸ ਡਰਾਮੇ ਕੀ ਕਰ ਰਹੀ ਹੈ? ਕੱਲ ਤੁਸੀਂ ਜਾ ਕੇ ਉੱਥੇ ਸੰਗਰੂਰ ਐਸਐਸਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸੀ। ਉੱਥੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ? ਸੰਗਰੂਰ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਪੰਜਾਬ 'ਚ ਮੁੱਖ ਮੰਤਰੀ ਤੋਂ ਪੁੱਛੇ ਬਿਨਾਂ ਪੱਤਾ ਨਹੀਂ ਹਿਲ ਸਕਦਾ। ਤੇ ਜੇ ਕਾਂਗਰਸ ਨੇ ਪਰਚਾ ਦਰਜ ਕਰਾਉਣਾ ਫਿਰ ਕਰਦੇ ਨਾ ਮੁੱਖ ਮੰਤਰੀ ਭਾਈ ਉਹਦਾ ਜਾ ਕੇ ਕਰਾਓ। ਉਹ ਤਾਂ ਤੁਹਾਡੇ ਹੁਣ ਸੱਜਰੇ ਸੱਜਰੇ ਮਿੱਤਰ ਬਣੇ ਨੇ, ਤੁਹਾਡਾ ਸਮਝੌਤਾ ਹੋ ਗਿਆ ਦੇਸ਼ ਦੇ ਵਿੱਚ, ਮੁੱਖ ਮੰਤਰੀ ਦੇ ਖਿਲਾਫ ਤੁਸੀਂ ਬੋਲ ਨਹੀਂ ਸਕਦੇ। ਤੇ ਐਸਐਸਪੀ ਦੀ ਕੀ ਜ਼ਰੂਰਤ ਹੈ ਕਿ ਜਿੰਨਾ ਚਿਰ ਮੁੱਖ ਮੰਤਰੀ ਨਾ ਕਵੇ ਤੇ ਐਸਐਸਪੀ ਪਰਚਾ ਦਰਜ ਕਰ ਦੇਵੇ? ਤੇ ਗੱਲ ਕਰਦੇ ਹੋ ਤੁਸੀਂ ਸ਼ੁਭਕਰਨ ਦੇ ਮੌਤ ਦੇ ਇਨਸਾਫ ਦੀ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਭੈਣ ਜੀ ਕੱਲ ਧਰਨੇ 'ਚ ਸ਼ਾਮਲ ਸੀ, ਤੇ ਭੈਣ ਜੀ ਨੂੰ ਇਹ ਵੀ ਦੱਸਣਾ ਸੀ ਕਿ ਜਿਸ ਵੇਲੇ ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ, ਦਿੱਲੀ 'ਚ ਕਾਂਗਰਸ ਦਾ ਤੇ aam aadmi party ਦਾ ਗੱਠਜੋੜ ਹੋ ਰਿਹਾ ਸੀ। ਕਿਸਾਨੀ ਮੁੱਦਾ ਕੋਈ ਇਕੱਲਾ ਪੰਜਾਬ ਦਾ?
ਕਿਸਾਨੀ ਮੁੱਦਾ ਤਾਂ ਦੇਸ਼ ਦਾ, ਕਿਉਂ ਨਹੀਂ ਰੱਖੀ ਉੱਥੇ ਕਾਂਗਰਸ ਪਾਰਟੀ ਨੇ ਸ਼ਰਤ ਕਿ ਭਾਈ ਜਿਹੜਾ ਸਾਡਾ ਗੋਲੀ ਲੱਗਣ ਕਰਕੇ ਕਿਸਾਨ ਦੀ ਮੌਤ ਹੋਈ ਹੈ, ਜਿੰਨਾ ਚਿਰ ਹਰਿਆਣਾ ਸਰਕਾਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣਾ ਦੇ ਤੇ ਪਰਚਾ ਨਹੀਂ ਹੁੰਦਾ, ਓਨੇ ਚਿਰ ਕਾਂਗਰਸ ਕੋਈ ਵੀ ਜਿਹੜਾ ਚੋਣਾਂ ਦਾ ਸਮਝੌਤਾ ਨਹੀਂ ਕਰੇਗੀ। ਦਿਓ ਇਸ ਗੱਲ ਦਾ ਜਵਾਬ। ਸੋ ਵੜਿੰਗ ਸਾਹਿਬ, ਕੱਲੀਆਂ ਆਪਾਂ ਸਿਆਸਤਾਂ ਨਾ ਕਰੀਏ। ਕਾਂਗਰਸ ਦੇ ਜਿਹੜੇ ਨੰਗੇ ਚਿੱਠੇ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਕਾਂਗਰਸ ਹੈ ਹੀ ਇੱਕ ਕਾਤਲ ਜਮਾਤ। ਸੋ ਜਿਹੜੀਆਂ ਜਨਰਲ ਡਾਇਰ ਡੂਅਰ ਦੀਆਂ ਗੱਲਾਂ ਕਰਦੇ ਹੋ, ਇਹ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਉਹ ਸ਼ਖਸੀਅਤ ਹੋ ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਹੋ, ਉਹ ਇੰਦਰਾ ਗਾਂਧੀ ਜਿਹਨੇ ਪੰਜਾਬ ਦਾ ਤੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਸਭ ਤੋਂ ਵੱਡਾ ਘਾਣ ਕੀਤਾ, ਕੋਈ ਭੁੱਲਿਆ ਨਹੀਂ। ਸੋ ਕਿਰਪਾ ਕਰਕੇ ਪਹਿਲਾਂ ਆਪਣੇ ਜ਼ਮੀਰ ਅੰਦਰ ਝਾਤੀ ਮਾਰੋ, ਆਪਣੀ ਪੀੜ੍ਹੀ ਤੇ ਸੋਟਾ ਫੇਰੋ, ਫਿਰ ਸਾਡੇ ਨਾਲ ਗੱਲ ਕਰਿਓ।
Subscribe to One India channel and never miss an update.